ਤੇ ਉਹਨਾਂ ਦੀ ਵਾਈਫ ਨੇ ਮੈਨੂੰ ਦੱਸਿਆ ਕਿ ਮੇਰੇ ਸਾਹਮਣੇ ਮੇਰੀ ਹਾਜ਼ਰੀ ਦੇ ਵਿੱਚ ਭਾਈ ਸਾਹਿਬ ਨੂੰ ਖੂਨ ਦੀ ਉਲਟੀ ਆਈ ਹੈ ਤੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਅਤਨਾਜ਼ਿਕ ਹੈ ਤੇ ਕਿਸੇ ਵੇਲੇ ਵੀ ਮੌਤ ਹੋ ਸਕਦੀ ਹੈ ਤੇ ਭਾਈ ਸਾਹਿਬ ਜਿਹੜੇ ਨੇ ਬੇਹੱਦ ਕਮਜ਼ੋਰ ਹੋ ਚੁੱਕੇ ਨੇ ਤੇ ਉਹਨਾਂ ਦਾ ਵਜ਼ਨ ਜਿਹੜਾ ਬੜਾ ਠੱਠ ਚੁੱਕਿਆ ਤੇ ਸਹਾਰਾ ਦੇ ਕੇ ਉਹਨਾਂ ਨੂੰ ਉਠਾਉਣਾ ਪੈਂਦਾ ਹੈ ਕੁਰਸੀ ਤੋਂ ਵੀ ਆਪ ਉੱਠਣ ਦੇ ਉੱਤੇ ਬਲ ਨਹੀਂ ਆ ਦੇ ਭਾਈ ਅਮਰਤਪਾਲ ਸਿੰਘ ਜਿਹੜੇ 16 ਫਰਵਰੀ ਤੋਂ ਲਗਾਤਾਰ ਪ੍ਰਦਰਸ਼ਨ ਤਾਲ ਤੇ ਚੱਲ ਰਹੇ ਨੇ ਸੈਂਟਰਲ ਡਿਬਰੂਡ ਜੇਲ੍ਹ ਦੇ ਵਿੱਚ ਆਸਾਮ ਦੇ ਵਿੱਚ ਉਹਨਾਂ ਦੀ ਹਾਲਤ ਅਤਿ ਗੰਭੀਰ ਹੋ ਚੁੱਕੀ ਹੈ ਤੇ 11 ਮਾਰਚ 2024 ਨੂੰ ਮੈਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਸੀ ਲੰਬੀ ਚੌੜੀ ਤੇ ਉਸ ਤੋਂ ਬਾਅਦ ਮੈਂ ਕੱਲ ਜਦੋਂ ਮੈਂ ਟ੍ਰੇਨ ਦੇ ਵਿੱਚ ਆ ਰਿਹਾ ਸੀ ਤਾਂ ਉਹਨਾਂ ਦੀ ਪਤਨੀ ਉਹਨਾਂ ਦੀ ਧਰਮ ਪਤਨੀ ਬੀਬੀ ਕਿਰਨਦੀਪ ਕੌਰ ਨੇ ਮੈਨੂੰ ਟੈਲੀਫੋਨ ਤੇ ਦੱਸਿਆ ਕਿ ਉਹ ਕੱਲ ਉਹਨਾਂ ਦੀ ਮੁਲਾਕਾਤ ਸੀ ਹਫਤਾਵਾਰੀ ਅਜੇ ਵੀ ਹੁੰਦੀ ਹੈ ਉਹ ਭਾਈ ਅਮਰਤਪਾਲ ਸਿੰਘ ਨੂੰ ਮਿਲਣ ਦੇ ਲਈ ਡਿਬਰੂਗੜ੍ਹ ਜੇਲ੍ਹ 'ਚ ਗਏ ਸੀ ਤੇ ਉਹਨਾਂ ਦੀ ਹਾਜ਼ਰੀ 'ਚ ਭਾਈ ਸਾਹਿਬ ਨੂੰ ਫੋਨ ਦੀ ਉਲਟੀ ਆਈ ਹੈ ਤੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਅਤ ਗੰਭੀਰ ਹੈ ਅਤ ਨਾਜ਼ੁਕ ਹੈ ਤੇ ਕਿਸੇ ਸਮੇਂ ਵੀ ਜਿਹੜੀ ਹੈ ਅਣਹੋਂਦ ਹੋ ਸਕਤ ਨੇ ਭਾਈ ਸਾਹਿਬ ਨੇ ਮੈਨੂੰ ਸਪਸ਼ਟ ਤੌਰ ਤੇ ਕਿਹਾ ਸੀ ਜੇ ਅਹੀ ਕੋਈ ਗੱਲ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਪੰਜਾਬ ਦਾ ਮੁੱਖ ਮੰਤਰੀ ਪ੍ਰਗਵੰਤ ਮਾਨ ਉਸ ਲਈ ਜ਼ਿੰਮੇਵਾਰ ਹੋਵੇਗਾ ਮੈਂ ਤੁਹਾਨੂੰ ਉਹ ਦਿਖਾਇਆ ਕਿ ਮੈਨੂੰ ਉਹਨਾਂ ਨੇ ਮੁੱਠ ਬਲਾਰਾ ਨਿਯੁਕਤ ਕੀਤਾ ਹੈ ਤੇ ਹਰੇਕ ਪ੍ਰੈਸ ਕਾਨਫਰੰਸ ਕਰਨ ਤੇ ਉਹਨਾਂ ਦਾ ਸਨੇਹਾ ਦੇਣ ਦੇ ਲਈ ਮੈਨੂੰ ਅਧਿਕਾਰਤ ਕੀਤਾ ਹੈ ਤੇ ਪੂਰੀ ਜ਼ਿੰਮੇਵਾਰੀ ਨਾਲ ਮੈਂ ਉਹਨਾਂ ਦਾ ਸਹੀ ਜਿਹੜਾ ਹੈ ਸਨੇਹਾ ਤੇ ਉਹਨਾਂ ਦੀ ਹਾਲਤ ਬਾਰੇ ਗੰਭੀਰ ਕਿਹਨਤਾ ਵੀ ਪਰੇਡ ਕਰਦਾ ਤੇ ਇਹ ਐਸਾ ਹੈ ਇਤਿਹਾਸ ਦਾ ਹਿੱਸਾ ਬਣ ਜਾਊਗਾ ਜੇ ਉਹਨਾਂ ਨੂੰ ਅਣਹੋਣੀ ਹੋ ਗਈ ਕਿ ਇਸ ਦਾ ਟੈਲੈਂਟ ਕਿਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਆਪ ਦੇ ਚਿਹਰੇ ਤੋਂ ਮਿਟਾ ਨਹੀਂ ਸਕਦੀ ਉਹਨਾਂ ਦੀ ਘਰਵਾਲੀ ਦਾ ਬਾਈਸੂ ਦਾ ਤਿਰਨਦੀਪ ਟੌਰ ਦਾ ਤੇ ਉਹ ਕੱਲ ਉਹਨਾਂ ਦੀ ਤਿਰਨਦੀਪ ਟੌਰ ਦੀ ਕੱਲ ਭਾਈ ਅਮਰਪਾਲ ਸਿੰਘ ਨਾਲ ਮੁਲਾਕਾਤ ਸੀ ਤੇ ਉਹ ਸਵੇਰੇ 10 ਵਜੇ ਐਂਟਰ ਹੋ ਗਏ ਸੀ ਤੇ 5 ਵਜੇ ਉੱਥੋਂ ਜੇਲ੍ਹ ਤੋਂ ਆਏ ਨੇ ਤੇ ਉਹਨਾਂ ਦੀ ਵਾਈਫ ਨੇ ਮੈਨੂੰ ਦੱਸਿਆ ਕਿ ਮੇਰੇ ਸਾਹਮਣੇ ਮੇਰੀ ਹਾਜ਼ਰੀ ਦੇ ਵਿੱਚ ਭਾਈ ਸਾਹਿਬ ਨੂੰ ਖੂਨ ਦੀ ਉਲਟੀ ਆਈ ਤੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਅਤਨਾਜਿਕ ਹੈ ਤੇ ਕਿਸੇ ਵੇਲੇ ਵੀ ਮੌਤ ਹੋ ਸਕਦੀ ਇਹ ਸ਼ਬਦ ਮੈਨੂੰ ਉਹਨਾਂ ਨੇ ਦੱਸਿਆ ਹੈ ਜਿਹੜੀ ਮੈਂ ਇਹ ਖਬਰ ਦੇਣ ਲੱਗਿਆ ਕਿਉਂਕਿ ਆ ਮੇਰੇ ਕੋਲ ਅਧਿਕਾਰ ਹੈ ਪ੍ਰੈਸ ਕਾਨਫਰੰਸ ਕਰਾਉਣ ਦਾ ਅਥੋਰਾਈਜ਼ਡ ਹੈ ਮੈਂ ਭਾਈ ਅਮਰਪਾਲ ਸਿੰਘ ਵੱਲੋਂ ਜਿਹੜਾ ਇਹ ਲਿਆ ਤੇ ਇਹ ਇੱਕ ਸੰਸਾਰ ਪੱਧਰ ਦੀ ਖਬਰ ਹੈ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਭਾਈ ਅਮਰਪਾਲ ਸਿੰਘ ਕਿਸੇ ਸਮੇਂ ਵੀ ਉਹਨਾਂ ਦੀ ਮੌਤ ਹੋ ਸਕਦੀ ਹੈ ਕਿਉਂਕਿ ਖੂਨ ਦੀ ਉਲਟੀ ਉਹਨਾਂ ਦੀ ਘਰਵਾਲੀ ਦੇ ਰੂਬਰੂ ਉਹ ਖੂਨ ਦੀ ਉਲਟੀ ਆਈ ਉਹ ਕੋਈ ਦਵਾਈ ਨਹੀਂ ਲੈ ਰਹੇ ਕੋਈ ਹਸਪਿਟਲਾਈਜੇਸ਼ਨ ਨਹੀਂ ਹੈ ਕੋਈ ਕੀ ਖਾ ਨਹੀਂ ਰਹੇ ਸਵੇਰੇ ਪਾਣੀ ਤੋਂ ਪੂਰੂ ਕੋਈ ਚੀਜ਼ ਪੀ ਨਹੀਂ ਰਹੇ ਤੇ ਕੱਲਾ ਪਾਣੀ ਪੀ ਰਹੇ ਨੇ ਤੇ ਉਹਨਾਂ ਨੇ ਮੈਨੂੰ 11 ਤਰੀਕ ਨੂੰ ਭਾਈ ਸਾਹਿਬ ਨੇ ਆਪ ਕਿਹਾ ਸੀ ਕਿ ਕੋਈ ਵੀ ਜਿਹੜੀ ਹੈਗੀ ਐ ਐਸੀ ਗੱਲ ਹੁੰਦੀ ਐ ਮੈਂ ਸਿੱਧੇ ਸਿੱਧੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਉਹ ਦੋਸ਼ ਲਾਉਣਾ ਤੇ ਉਹਦੀ ਜ਼ਿੰਮੇਵਾਰੀ ਹੋ ਪਰਮੰਤ ਮੰਤ ਤੇ ਬਾਜੀ ਸਿੰਘਾ ਨੇ ਵੀ ਭੁਖੜਤਾਰ ਰੱਖੀ ਹੋਈ ਐ ਤੇ ਭਾਈ ਸਾਹਿਬ ਜਿਹੜੇ ਨੇ ਬੇਹੱਦ ਕਮਜ਼ੋਰ ਹੋ ਚੁੱਕੇ ਨੇ ਤੇ ਉਹਨਾਂ ਦਾ ਵਜਨ ਜਿਹੜਾ ਬੜਾ ਘੱਟ ਚੁੱਕਿਆ ਤੇ ਸਹਾਰਾ ਦੇ ਕੇ ਉਹਨਾਂ ਨੂੰ ਉਠਾਉਣਾ ਪੈਂਦਾ। ਕੁਰਸੀ ਤੋਂ ਵੀ ਆਪ ਉੱਟਣ ਦੇ ਉਲ ਕਾਬਲ ਨਹੀਂ ਆ। ਤੇ ਮੈਨੂੰ ਉਹਨਾਂ ਨੇ ਇਹ ਵੀ ਦੱਸਿਆ ਕਿ ਭਾਵੇਂ ਕੁਝ ਹੋ ਜੇ ਉਹ ਗੁਰਵਖ ਸਿੰਘ ਖਾਲਸਾ ਨਹੀਂ ਬਣਨਗੇ ਜੀਨੇ ਪਹਿਲਾਂ ਪੁਖੜਤਾਰ ਰੱਖੀ ਸੀ, ਫੇਰ ਛੜਤੀ ਸੀ, ਫੇਰ ਉਹ ਛਾਲ ਮਾਰ ਕੇ ਇੱਕ ਬਿਲਡਿੰਗ ਤੋਂ ਤੇ ਫੇਰ ਉਹ ਆਪਣੀ ਆਤਮ ਹੱਤਿਆ ਕੀਤੀ। ਉਹ ਕਹਿੰਦੇ ਜਿਹੜਾ ਪਰਨਮਾ ਲੈ ਲਿਆ ਉਹ ਪਰਨ ਤੇ ਉਸੇ ਤਰ੍ਹਾਂ ਕੈਮਰੋਂ ਤੇ ਪ੍ਰਸ਼ਨ ਹੀ ਨਹੀਂ ਹੈ ਕਿ ਉਹ ਗੱਲ ਤੋਂ ਬਿਨਾ ਜਿਹੜੀ ਹੈ ਜੇਲ ਬਦਲੀ ਤੋਂ ਬਿਨਾ ਉਹ ਕੁੱਟ ਹੜਤਾਲ ਛੱਡੀ ਆ ਜੇਲ ਬਦਲੀ ਜਿਹੜੀ ਆ ਉਹ ਮੁੱਖ ਮੰਨ ਜਾਂ ਉਹ ਰਿਹਾਈ ਨਹੀਂ ਮੰਨ ਰਹੇ ਆ ਆਪਣੇ ਜੇਲ ਬਦਲੀ ਮੰਨ ਰਹੇ ਨੇ ਤੇ ਜੇਲ ਬਦਲੀ ਦੇ ਤੇ ਜੇ ਜੇਲ ਬਦਲੀ ਤੋਂ ਬਿਨਾ ਉਹ ਕਿਸੇ ਹੋਰ ਗੱਲ ਤੇ ਉਹ ਜਿਹੜਾ ਹੈ ਉਹ ਸਮਝੌਤਾ ਨਹੀਂ ਕਰਨਗੇ ਤੇ ਆਪਦੀ ਕੁਰਬਾਨੀ ਦੇ ਜਾਣ ਸੋ ਇਹ ਹਾਲਤ ਜਿਹੜੀ ਨੋਟਸ ਦੇ ਵਿੱਚ ਲਿਆਂਦੀ ਹੈ 11 ਜੁਲਾਈ ਨੂੰ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਮੇਰੀ ਮੁਲਾਕਾਤ ਦੇ ਦੌਰਾਨ ਕਿ ਜੀ ਉਹਨਾਂ ਨੇ ਸਾਨੂੰ ਜੇਲ੍ਹ ਵਾਲੇ ਕਹਿੰਦੇ ਐ ਬਈ ਪੰਜਾਬ ਸਰਕਾਰ ਸਾਨੂੰ ਕਹਿ ਰਹੀ ਹੈ ਥਰੂ ਡੀਸੀ ਅਮਰਤਸਰ ਕਿ ਜੇ ਅਸੀਂ ਇਹਨਾਂ ਤੇ ਭੁਖੜਤਾਲ ਰੱਖਣ ਦਾ ਕੇਸ ਬਣਾ ਲਾਂਗੇ ਆਤਮ ਹੱਤਿਆ ਕਰਨ ਦਾ ਵੀ ਆਤਮ ਹੱਤਿਆ ਦੀ ਕੋਸ਼ਿਸ਼ ਕਰਦੇ ਐ ਅਸੀਂ ਉਹ ਕੇਸ ਬਣਾ ਲਾਂਗੇ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਾਡਾ ਜਨਮ ਸਿੱਧੇ ਅਧਿਕਾਰ ਹੈ ਆਓ ਜੀ ਆਓ ਸੰਧੂ ਸਾਹਿਬ ਆਜੋ ਇਹ ਸਾਡਾ ਜਨਮ ਸਿੱਧ ਅਧਿਕਾਰ ਹੈ ਤੇ ਇਹ ਜਿਹੜਾ ਹੈਗਾ ਉਹ ਸਾਨੂੰ ਰੱਖਣ ਦਾ, ਪੁੱਟੜਤਾ ਰੱਖਣ ਦਾ ਅਧਿਕਾਰ ਹੈ ਤੇ ਉਹ ਕਿਸੇ ਤੋਂ ਨਹੀਂ ਕਰਦੇ ਅੱਛਾ ਜਿਹੜੀ ਮੈਂ ਜ਼ਿੰਮੇਵਾਰੀ ਨਾਲ ਸਟੇਟਮੈਂਟ ਦਿੱਤੀ ਹੈ ਵੀ অতি ਨਾਜ਼ਕ ਹੈ ਉਹਨਾਂ ਦੀ ਇਸ ਸਮੇਂ ਸਥਿਤੀ ਖੂਨ ਦੀ ਉਲਟੀ ਆਈ ਹੈ ਉਹਨਾਂ ਦੀ ਵਾਈਫ ਦੇ ਸਾਹਮਣੇ ਆਈ ਹੈ ਤੇ ਭਾਈ ਸਾਹਿਬ ਦੀ ਮੌਤ ਕਿਸੇ ਵੇਲੇ ਵੀ ਉਹਨਾਂ ਦੀ ਸ਼ਹੀਦੀ ਜਿਹੜੀ ਹੈ ਉਹ ਕਿਸੇ ਸਮੇਂ ਵੀ ਸੰਭਵ ਹੈ ਇਹ ਮੈਂ ਪੂਰੇ ਆ ਜਿਹੜਾ ਇਹਨਾਂ ਨੂੰ ਆ ਦੇ ਦਿਓ ਇੱਕ ਅਥোরਿਟੀ ਲੈਟਰ ਭਾਈ ਅਮਰਿਤਪਾਲ ਸਿੰਘ ਵੱਲੋਂ ਇਹ ਉਹ ਇਹ ਜਿਹੜੀ ਹੈਗੀ ਹੈ ਉਹਨਾਂ ਦੀ ਜਿਹੜੀ ਆਈ ਹੈ ਇਹ ਬੜਾ ਗੰਭੀਰ ਮਸਲਾ ਹੈ ਇਹ ਮਸਲਾ ਇਤਿਹਾਸਕ ਐਸਾ ਮਸਲਾ ਹੈ ਜਿਸ ਦਾ ਪਿੱਛੋਂ ਕੋਈ ਇਲਾਜ ਨਹੀਂ ਹੋਣਾ ਸਮੇਂ ਸਿਰ ਜੇ ਕੋਈ ਮੁੱਖ ਮੰਤਰੀ ਕੋਈ ਐਕਟੀਵਿਟੀ ਕਰਦਾ ਕੋਈ ਇਸ ਦੇ ਬਾਰੇ ਫੈਸਲਾ ਲੈਂਦਾ ਤੇ ਨਹੀਂ ਇਹ ਅਤ ਗੰਭੀਰ ਮਸਲਾ ਹੈ ਭਾਈ ਸਾਹਿਬ ਦੇ ਤੇ ਜਿਹੜੇ ਉਹਨੇ ਸੂਮਨਡੈਂਟ ਨੂੰ ਜ਼ਿੰਮੇਵਾਰੀ ਚਰੀ ਹੈ ਉਹ ਜੇਲ੍ਹ ਦਾ ਸੁਣਨੈਂਟ ਫੜਿਆ ਤੇ ਹੋਰ ਫੜਿਆ ਤੇ ਉਹ ਪਹਿਲਾਂ ਉਹਨੇ ਲਿਖ ਕੇ ਦਿੱਤਾ ਸੀ ਕਿ ਇਹ ਕੀ ਕਹਿੰਦੇ ਹੁੰਦੇ ਨੇ ਇਹਨਾਂ ਦੇ ਕੋਈ ਚੀਜ਼ ਨਹੀਂ ਫੜੀ ਗਈ ਪਰੰਤੂ ਪਹਿਲਾਂ ਉਹ ਲਵਾਏ ਵੀ ਉਸੇ ਨੇ ਸੀ ਆਈਬੀ ਨੂੰ ਅੱਜ ਇਹ ਇੱਥੇ ਪੰਜਾਬ ਸਰਕਾਰ ਨੂੰ ਮਨਜ਼ੂਰੀ ਦੇ ਕੇ ਤੋਂ ਉਹ ਤਾਂ ਇਹਨਾਂ ਦੀ ਆਪਦੀ ਤਸਲ ਹੈ ਜਿਹੜੀ ਹੈ ਜੀ ਆ ਵੀ ਤੁਸੀਂ ਸਾਡੀ ਅਥਾਰਟੀ ਨੂੰ ਕਿਉਂ ਚੈਲੰਜ ਕੀਤਾ ਭਾਈ ਸਾਹਿਬ ਨਾਲ ਉਹਦਾ ਕੋਈ ਤਲਕ ਨਹੀਂ ਉਸ ਚੀਜ਼ ਦਾ ਸੋ ਇਹ ਜਿਹੜੀ ਹੈ ਇਸ ਨੂੰ ਹੋਰ ਜ਼ਿਆਦਾ ਨਾ ਲੰਬਾ ਲੈਂਦੇ ਹੋਏ ਇਸ ਗੱਲ ਨੂੰ ਤੇ ਆਹ ਜਿਹੜੀ ਦਿੱਤੀ ਹੈ ਇਹ ਇਹ ਜਿਹੜੀ ਹੈ ਇੱਕ ਅੰਗਰੇਜ਼ੀ ਦਾ ਉਹ ਉਹ ਅੰਗਰੇਜ਼ੀ ਦਾ ਪੜਚੀ ਸੁਣਾਵੀਏ ਉੱਥੇ ਆਪਣੇ ਮੇਜ ਤੇ ਪਿਆ ਉਹ ਉਹਨੇ ਜੇਲ ਸੁਬਡੈਂਟ ਨੇ ਉਹ ਅਸਲੀ ਉਹ ਲਿਆਓ ਉਹ ਜੇਲ ਸੁਬਡੈਂਟ ਨੇ ਅਟੈਸਟ ਕਰਕੇ ਦਿੱਤਾ ਹੈ ਤੇ ਉਹ ਡੀਸੀ ਅੰਮ੍ਰਿਤਸਰ ਨੂੰ ਵੀ ਭੇਜਤਾ ਡੀਸੀ ਅੰਮ੍ਰਿਤਸਰ ਨੇ ਚੀਫ ਫੈਕਟਰੀ ਨੂੰ ਭੇਜਤਾ ਮੁੱਖ ਮੰਤਰੀ ਨੂੰ ਭੇਜਤਾ ਵੀ ਕੱਲੇ ਮੱਲੇ ਆ ਭਾਈ ਅਮਰਪਾਲ ਸਿੰਘ ਉਹ ਵੱਲੋਂ ਮੈਨੂੰ ਮੈਨੂੰ ਹੀ ਅਧਿਕਾਰ ਹੈ ਕੋਈ ਪ੍ਰੈਸ ਸਟਾਨਫਰ ਚਰਨ ਦਾ ਕਿਸੇ ਅਫਸਰ ਨਾਲ ਗੱਲ ਕਰਨ ਦਾ ਮੁੱਖ ਮੰਤਰੀ ਨਾਲ ਗੱਲ ਕਰਨ ਦਾ ਸਰਕਾਰ ਨਾਲ ਗੱਲ ਕਰਨ ਦਾ ਕਿਸੇ ਰਾਜੀਨਾਮੇ ਤੇ ਪਹੁੰਚਣ ਦਾ ਕਿਸੇ ਸਿੱਟੇ ਤੇ ਪਹੁੰਚਣ ਦਾ ਹੋਰ ਕਿਸੇ ਨੂੰ ਕੋਈ ਅਧਿਕਾਰ ਨਹੀਂ ਜਿੰਨਾਂ ਚਿਰ ਉਹ ਜੇਲ੍ਹ 'ਚ ਨੇ ਉਹਨਾਂ ਵੱਲੋਂ ਮੈਂ ਹੀ ਐਕਟ ਕਰ ਸਕਦਾ ਹਾਂ ਹੋਰ ਕੋਈ ਐਕਟ ਨਹੀਂ ਕਰ ਸਕਦਾ ਜਿਹੜੀ ਹੈਗੀ ਆ ਉਹ ਵੀ ਮੈਨੂੰ ਮਿਲੇ ਸੀ ਜੇਲ੍ਹ ਦੇ ਵਿੱਚ ਲਗਭਗ ਬਹੁਤਿਆਂ ਦੇ ਦਰਸ਼ਨ ਹੋਏ ਜਦੋਂ ਉਹਨੂੰ ਛੱਡ ਕੇ ਉਹਨਾਂ ਦੀ ਹਾਲਤ ਬੀ ਥਰਾਵਾ ਪਰ ਭਾਈ ਸਾਹਿਬ ਦੀ ਅਤਨਾਜ ਕਿਉਂਕਿ ਖੂਨ ਦੀ ਉਲਟੀ ਆ ਗਈ ਤੇ ਇਹ 25 ਦਿਨ 26 ਦਿਨ ਹੁਣ 27 ਦਿਨ ਹੋ ਗਏ 27 ਦਿਨ ਦੀ ਜਿਹੜੀ ਪੁਟ ਹੜਤਾਲ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਬੜਾ ਮੈਹਣੇ ਰੱਖਦੀ ਹੁੰਦੀ ਹੈ 27 27 ਦਿਨਾਂ ਦੀ ਪੁਟ ਹੜਤਾਲ ਹੋ ਗਈ ਇਹ ਪੁਟ ਹੜਤਾਲ ਉਸ ਤਰ੍ਹਾਂ ਨਹੀਂ ਵੀ ਕੋ ਡਰਬਖ ਸਿੰਘ ਖਾਲਸਾ ਬਣ ਜਾਣਗੇ ਜਾਂ ਤੁਸੀਂ ਹੋਰ ਬਣ ਜਾਣਗੇ ਉਹ ਤੋੜ ਕੇ ਚਲੇ ਜਾਣਗੇ ਉਹ ਤੋੜਦੇ ਕਿਸੇ ਤਰੀਕੇ ਨਾਲ ਭੁਟ ਹੜਤਾਲੇ ਟੁੱਟ ਨਹੀਂ ਸਕਦਾ ਨਾ ਉਹ ਹਸਪਟਲਾਈਜੇਸ਼ਨ ਪ੍ਰਵਾਨ ਕਰਨ ਨਾ ਉਹ ਫੋਰਸਿਬਲੀ ਫੀਡਿੰਗ ਪ੍ਰੋਵਾਈਡ ਜਿਹੜਾ ਪ੍ਰੋਵਾਈਡ ਕਰਨ ਜਿਹੜਾ ਪੰਜਾਬ ਸਰਕਾਰ ਨੇ ਤੁਮ ਚੀ ਦਿੱਤੀ ਹੈ ਥਰੂ ਡੀਸੀ ਜੇ ਇਹ ਚਟਾ ਆਪਣੂ ਵੀ ਇਹਨਾਂ ਤੇ ਅਸੀਂ ਕੇਸ ਬਣਾਦਾ ਜੇ ਉਹ ਹਟਦਾ ਰੱਖਣ ਦਾ ਹਮੇਤੇ ਅਗੀ ਕੋਸ਼ਿਸ਼ ਕਰਨ ਦਾ ਉਹ ਕਹਿੰਦੇ ਮੈਂ ਇਸ ਜੱਲ ਤੋਂ ਡਰਦਾ ਨਹੀਂ ਹਾਂ ਕੇਸ ਤਾਂ ਹੋਰ ਵੀ ਬਣੇ ਹੋਏ ਆ ਜੇ ਇਹ ਬਣ ਜੂ ਇਹਦੇ ਨਾਲ ਕੀ ਫਰਕ ਪੈਂਦਾ ਅੱਛਾ ਅਜਲੀ ਜੱਲ ਜਿਹੜੀ ਬੜੀ ਗੰਭੀਰਤਾ ਵਾਲੀ ਹੈ ਕਿ ਇੱਕ ਆਰਡਰ ਪਾਸ ਕਰਤਾ ਚੀਫ ਇਲੈਕਸ਼ਨ ਕਮਿਸ਼ਨਰ ਅਸਾਮ ਨੇ ਉਹ ਇਹਨਾਂ ਨੇ ਪ੍ਰਚਾਰ ਚ ਰਿਆ ਅਸਾਮ ਸਰਕਾਰ ਦੇ ਅਸ਼ਾਰੇ ਤੇ ਉਹ ਜਿਹੜਾ ਸੀ ਲੈਟਰ ਚੀਫ ਇਲੈਕਸ਼ਨ ਕਮਿਸ਼ਨਰ ਨੇ ਜਿਹੜਾ ਉਹ ਜੇਲ੍ਹ ਨੂੰ ਭੇਜੀ ਤਾਂ ਡਿਵਰੂ ਡਰ ਨੂੰ ਉਹ ਜੇਲ੍ਹ ਦੇ ਵਿੱਚ ਚਾਹਤਾ ਜੀ ਵੀ ਜਿਹੜੀ ਇਹਨਾਂ ਦੀ ਟੈਲੀਫੋਨ ਸਹੂਲਤ ਮਿਲੀ ਹੋਈ ਹੈ ਭਾਈ ਅਮਰਪਾਲ ਸਿੰਘ ਨੂੰ ਜਾਂ ਸਾਥੀ ਜਿਹੜੇ ਹੋਰ ਬੰਦੀ ਸਿੰਘ ਨੇ ਤੇ ਉਹ ਇਸ ਲਈ ਖਤਮ ਕੀਤੀ ਜਾਵੇ ਕਿਉਂਕਿ ਚੋਣ ਆ ਰਹੀ ਹੈ ਪਾਰਲੀਮੈਂਟ ਦੀ ਤੇ ਉਹਦੇ ਚ ਇੱਚ ਆਜ਼ਾਦਾਨਾ ਫ੍ਰੀ ਐਂਡ ਫੇਅਰ ਜਿਹੜੀ ਹੈ ਉਹ ਇਲੈਕਸ਼ਨ ਹੀ ਹੋਣੀ ਜੇ ਇਹਨਾਂ ਨੂੰ ਟੈਲੀਫੋਨ ਦਾ ਅਧਿਕਾਰ ਅਸੀਂ ਜਾਰੀ ਰੱਖਾਂਗੇ ਤੇ ਇਸ ਦੇ ਲਈ ਉਹ ਤਰੰਤ ਪੈਰੀ ਜਿਹੜੀ ਆ ਉਹ ਬੰਦ ਕੀਤੀ ਜਾਵੇ ਤੇ ਬੰਦ ਕਰ ਦਿੱਤੀ ਜਾਏ। ਉਹਦੇ ਚ ਹਰਾਨੀ ਦੀ ਗੱਲ ਹੈ। ਬਈ ਆਰਡਰ ਹੈ ਉਹ ਚੀਫ ਇਲੈਕਸ਼ਨ ਕਮਿਸ਼ਨਰ ਅਸਾਮ ਦਾ। ਹੁਣ ਅਸਾਮ ਚ ਤਾਂ ਕੋਈ ਰਹਿੰਦਾ ਨਹੀਂ ਉਹਨਾਂ ਚ। ਨਾ ਕਿਸੇ ਦਾ ਪਰਿਵਾਰ ਰਹਿੰਦੇ ਆ। ਨਾ ਅਸਾਮ ਦੀ ਜਨਤਾ ਤੇ ਉਹਨਾਂ ਦੀ ਕਿਸੇ ਚੱਲਦੀ ਹੈ। ਨਾ ਉਹ ਟੈਲੀਫੋਨ ਕਿਸੇ ਅਸਾਮ ਦੇ ਬੰਦੇ ਨਾਲ ਕਰਦੇ ਆ। ਤੇ ਅਸਾਮ ਦੀ ਫ੍ਰੀ ਐਂਡ ਫੇਅਰ ਜਿਹੜਾ ਫੇਅਰ ਪੋਲ ਆ ਉਹ ਕਿਵੇਂ ਪ੍ਰਭਾਵਿਤ ਹੋ ਗਿਆ? ਭਾਈ ਸਾਹਿਬ ਨੂੰ ਤੇ ਉਹਨਾਂ ਦੇ ਸਾਥੀ ਸਿੰਘਾਂ ਨੂੰ ਜਿਹੜੀ ਸਹੂਲਤ ਦੇਣ ਲਈ ਟੈਲੀਫੋਨ ਦੀ ਉਹ ਇਸੇ ਲਈ ਹੈ ਕਿ ਇਹਨਾਂ ਦੀ ਹਾਲਤ ਬਾਰੇ ਆਮ ਜਨਤਾ ਨੂੰ ਪਤਾ ਨਾ ਲੱਗੇ ਹੁਣ ਨਾ ਤਾਂ ਮਾਂ-ਬਾਪ ਟੈਲੀਫੋਨ ਕਰ ਸਕਦੇ ਆ ਨਾ ਵਕੀਲ ਟੈਲੀਫੋਨ ਕਰ ਸਕਦੇ ਆ ਜੇ ਮੈਨੂੰ ਜਾਣਾ ਪਊ ਤਾਂ ਮੈਨੂੰ ਉੱਥੇ ਚੀਜ਼ ਉੱਥੇ ਜਾਣਾ ਪਊ ਬਈ ਮੈਂ ਉੱਥੇ ਜਾ ਕੇ ਪਤਾ ਲੈ ਕੇ ਆਵਾਂ ਵੀ ਮੈਂ ਮਿਲ ਸਕਦਾ ਹਾਂ ਪਰ ਟੈਲੀਫੋਨ ਨਹੀਂ ਕਰ ਸਕਦਾ ਉਹਦਾ ਕੀ ਮਤਲਬ ਹੈ ਕਿ ਕੱਲ ਨੂੰ ਜੇ ਭਾਈ ਸਾਹਿਬ ਨਾਲ ਕੋਈ ਗੱਲ ਹੋਣੀ ਹੁੰਦੀ ਹੈ ਤਾਂ ਅਸੀਂ ਕਹਿ ਸਕੀਏ ਵੀ ਜੀ ਇਹਨਾਂ ਨੇ ਆ ਕਰ ਲਿਆ ਆਤਮ ਤਿਆ ਕਰ ਲਈ ਜਾਂ ਇਹਨਾਂ ਨੇ ਕੁਸ ਇਹੋ ਜਿਹਾ ਕਰ ਲਿਆ ਸਟੈਪ ਇਹ ਤਾਂ ਹੁਣ ਮੈਂ ਦੱਸ ਰਹੇ ਹਾਂ ਨਾ ਤੇ ਉਹ ਰੋਜ਼ ਦੀ ਆਪਾਂ ਇਨਫੋਰਮੇਸ਼ਨ ਹੀ ਲੈ ਸਕਦੇ ਜਮੇ ਉੱਥੇ ਕੀ ਕਹਿੰਦੇ ਸਟਾਪ ਕਰਤਾ ਇਹ ਟੈਲੀਫੋਨ ਦੀ ਸ਼ਹੂਦਤ ਇੱਥੇ ਜਿਹੜਾ ਹੈ ਉਹ ਇੱਕ ਬਣਾ ਝੂਠੀ ਤਹਾਣੀ ਬਣਾਈ ਹੈ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਕੋਈ ਇਛਤਿਆਰ ਨਹੀਂ ਹੈ ਵੀ ਉਹ ਤੁਸੀਂ ਜੇਲ੍ਹ ਦੇ ਵਿੱਚ ਹੁਟਮ ਭੇਜ ਕੇ ਚਾਹੇ ਜੀ ਜੀ ਟੈਲੀਫੋਨ ਸੂਲਤ ਬੰਦ ਕਰ ਦੋ ਜਾਂ ਤਾਂ ਟੈਲੀਫੋਨ ਤੇ ਕਿਸੇ ਨੂੰ ਥ੍ਰੈਟ ਦਿੰਦੇ ਹੋਣ ਜਾਂ ਉਹ ਟੈਲੀਫੋਨ ਤੇ ਕਹਿੰਦੇ ਹੋਣ ਜਿਹਾ ਵੋਟਾਂ ਜਿਹੜੀਆਂ ਤੁਸੀਂ ਇਸ ਤਰੀਕੇ ਨਾਲ ਪਾਓ ਨਾ ਤਾਂ ਕਹਿੰਦੇ ਵੋਟ ਦੀ ਗੱਲ ਹੋਈ ਹੈ ਨਾ ਕੋਈ ਇਲੈਕਸ਼ਨ ਦੀ ਗੱਲ ਹੋਈ ਹੈ ਉਹ ਤਾਂ ਹੁਣ ਆਪਦੇ ਰਿਸ਼ਤੇਦਾਰਾਂ ਨਾਲ ਹੈ ਜਿਹੜਾ ਆਪਦੇ ਵਠੀਲਾ ਨਾਲ ਫਿਰ ਇਹ ਬੰਦ ਚੋਂ ਕੀਤਾ ਇੱਕ ਲੋਕ ਰਾਏ ਤੋਂ ਹੌਣ ਵਾਲੇ ਤੇ ਇਹ ਬੰਦ ਚੋਂ ਕੀਤਾ ਗਿਆ ਇਹ ਬੰਦ ਕਰਨਾ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਆ ਚੀਜ਼ ਨੂੰ ਜ਼ਾਹਰ ਕਰਦਾ ਹੈ ਕਿ ਇਸ ਟੰਬੇ ਦੇ ਨਾਲ ਉਹ ਬੰਦ ਕੀਤਾ ਗਿਆ ਤੇ ਇਹ ਵੀ ਇੱਕ ਬਹੁਤ ਖਤਰਨਾਕ ਹੈ ਉਸ ਦੀ ਭਾਈ ਸਾਹਿਬ ਨਾਲ ਮੇਰੀ ਪੂਰੀ ਗੱਲਬਾਤ ਹੋਈ ਹੈ ਮੈਂ ਸੋਮਨੈਂਟ ਦੇ ਵੀ ਵਿਚਾਰ ਲਏ ਆ ਜੇਲਰਾਂ ਦੇ ਵੀ ਲਏ ਆ ਸਾਰਿਆਂ ਨਾਲ ਗੱਲਬਾਤ ਕੀਤੀ ਕਿਹੜੀ ਕੋਠਰੀ ਦੇ ਵਿੱਚ ਭਾਈ ਸਾਹਿਬ ਰਹਿੰਦੇ ਆ ਕਿਵੇਂ ਰਹਿੰਦੇ ਆ ਉਹਨਾਂ ਨੇ ਸਾਰਿਆਂ ਨੇ ਤਾਈ ਦੀ ਕੀਤੀ ਵੀ ਕੁਝ ਨਹੀਂ ਖਾਂਦੇ ਸਿਵਾਏ ਪਾਣੀ ਤੋਂ ਇੱਚ ਸਾਦੇ ਪਾਣੀ ਤੋਂ ਹੋਰ ਕੋਈ ਚੀਜ਼ ਪੀਂਦੇ ਨਹੀਂ ਇਹ ਫਿਰ ਇਸ ਦੇ ਬਾਵਜੂਦ ਵੀ ਉਹ ਪੰਜ ਬਾਣੀਆਂ ਦਾ ਪਾਠ ਨਿਤਨੇਮ ਰਹਿਰਾਜ ਸਾਹਿਬ ਸਾਰਾ ਕੁਝ ਜਿਹੜਾ ਕੀਰਤਨ ਸੋਹਲਾ ਇਹ ਸਾਰਾ ਕੁਝ ਜਿਹੜਾ ਹੈਗਾ ਉਹ ਮਰਿਆਦਾ ਜਿਹੜੀ ਆ ਪੂਰੀ ਤਰ੍ਹਾਂ ਦੇ ਨਾਲ ਨਿਭਾਈ ਜਾ ਰਹੀ ਹੈ। ਔਰ ਸਿੱਖ ਪੰਥ ਦੇ ਵੀ ਜਿਹੜਾ ਉਹਨਾਂ ਦਾ ਮਹਾਨ ਸਥਾਨ ਹੈ ਉਹ ਸਾਰਿਆਂ ਨੂੰ ਪਤਾ ਹੀ ਹੈ। ਸੋ ਮੈਂ ਇੱਥੇ ਗੱਲ ਲੱਤੇ ਕਿ অতি ਨਾਜ਼ਿਕ ਐ ਗੰਭੀਰ ਹਾਲਤ ਹੈ ਕਿਸੇ ਵੇਲੇ ਵੀ ਸ਼ੀਸ਼ ਦੀ ਹੋ ਸਕਦੀ। ਮੈਂ ਆਪਦੇ ਮੂੰਹ ਤੋਂ ਇਹ ਪੂਰੀ ਜਿਹੜਾ ਹੈਗਾ ਇਹ ਪੂਰੀ ਜ਼ਿੰਮੇਵਾਰੀ ਨਾਲ ਗੱਲ ਕੀਤੀ ਹੈ ਤੇ ਇਹ ਉਹਨਾਂ ਦੀ ਧਰਬਲੀ ਜਿਹੜੀ ਹੈਗੀ ਹੈ ਚਰਨਦੀਪ ਤੌਰ ਉਹਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਲੋਹੀ ਡਿਊਟੀ ਆਈ ਹੈ ਮੈਨੂੰ ਚਰਨਦੀਪ ਤੌਰ ਨੇ ਇਹ ਗੱਲ ਅਟੈਂਡ ਫੋਨ ਤੇ ਦੱਸੀ ਹੈ ਤੇ ਇਹ ਕੱਲ ਦੀ ਉਹ ਗੱਲ ਹੈ ਕੱਲੇ ਮੁਲਾਕਾਤ ਹੋਈ ਬੁੱਧਵਾਰ ਨੂੰ ਬੁੱਧਵਾਰ ਨੂੰ ਸਾਇਬ ਬੁੱਧਵਾਰ ਨੂੰ ਧਰਬਲੀ ਦੀ ਵਾਈਫ ਦੀ ਜਿਹੜੀ ਹੈ ਉਹ ਮੁਲਾਕਾਤ ਹੁੰਦੀ ਹੈ ਭਾਈ ਅਮਰਪਾਲ ਸਿੰਘ ਨਾ ਸਵੇਰੇ ਉਹ ਗਏ ਸੀ 5 ਵਜੇ ਨਿਕਲੇ 7 ਘੰਟੇ ਦਾ ਉਹਨਾਂ ਦਾ ਫਿਰ ਮੈਨੂੰ ਉਦੋਂ ਹੀ ਉਹਨਾਂ ਨੇ ਟੈਲੀਫੋਨ ਕੀਤਾ ਮੈਂ ਟ੍ਰੇਨ 'ਚ ਸੀ ਤੇ ਟੈਲੀਫੋਨ 'ਚ ਉਹਨਾਂ ਨੇ ਵਿਸਤਾਰ ਦੇ ਨਾਲ ਵਿਸਤਾਰ ਦੇ ਨਾਲ ਸਾਰਾ ਕੁਝ ਦੱਸਿਆ ਵੀ ਇਸ ਤਰ੍ਹਾਂ ਬਲੱਡ ਦੀ ਜਿਹੜੀ ਉਲਟੀ ਆਈ ਹੈ ਤੇ ਮੈਡੀਕਲ ਤੌਰ ਤੇ ਇਹ ਬੜਾ ਸੀਰੀਅਸ ਮੈਟਰ ਹੈ ਕਿਸੇ ਵੀ ਮੈਡੀਕਲ ਵਾਲੇ ਨੂੰ ਹਸਪਤਾਲ ਨੂੰ ਪੁੱਛਿਆ ਜਾ ਸਕਦਾ ਕਿਉਂਕਿ ਖੂਨ ਦੀ ਉਲਟੀ ਆਉਂਦੀ ਹੈ ਤਾਂ ਕਿਸੇ ਸਮੇਂ ਵੀ ਜਿਹੜੀ ਉਹ ਜਿੰਦਗੀ ਜਾ ਸਕਦੀ ਉਹਦੇ ਤੇ ਕੱਲ ਨੂੰ ਇਹ ਬਹਾਨੇ ਬਣਾਉਂ ਉਹ ਬਹਾਨੇ ਤਾਂ ਵੀ ਜੀ ਤਾਂ ਆਏ ਹੋ ਗਏ ਤਾਂ ਆਏ ਹੋ ਗਏ ਉਹਨਾਂ ਨੇ ਆਏ ਨਹੀਂ ਕਰਿਆ ਸੀ ਅੱਜ ਇਸ ਸਥਿਤੀ ਸਪਸ਼ਟ ਕਰਨੀ ਜ਼ਰੂਰੀ ਹੈ